ਦੇਖੋ ਸਾਰਿਆਂ ਨੂੰ ਪਤਾ ਹੈ ਕਿ ਪਾਰਟੀ ਨੇ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਇੱਕ ਸਧਾਰਨ ਸਟੂਡੈਂਟ ਸੀ ਹੋ ਆਉਂਦਾ ਹੋਇਆ ਉਹਨੂੰ ਹਰ ਬਾਰ ਇੱਕ ਵਾਰ ਨਹੀਂ ਦੋ ਵਾਰ ਨਹੀਂ ਕਈ ਵਾਰ ਤਿੰਨ ਚਾਰ ਵਾਰ ਉਹਨਾਂ ਨੇ ਮਾਣ ਸਤਿਕਾਰ ਕੀਤਾ ਬਹੁਤ سارے ਲੋਕ ਮੰਗਦੇ ਟਿਕਟ ਮੰਗਣਾ ਹੱਕ ਹੈ ਲੇਕਿਨ ਜੇ ਉਸ ਤੋਂ ਬਾਅਦ ਕਿਸੇ ਦਾ ਫੈਸਲਾ ਹਾਈ ਕਮਾਂਡ ਦੇ ਲੋਕ ਸਭਾ ਲੋਕ ਸਭਾ ਹਾਈ ਕਮਾਂਡ ਨੇ ਆਪਣੀ ਪਾਰਟੀ ਸਮਝ ਕੇ ਚੁਣਨੀ ਹੁੰਦੀ ਹੈ ਉਹ ਜਿਹਨੂੰ ਚੁਣ ਲੈਂਦੇ ਨੇ ਉੱਥੇ ਜ਼ਿਆਦਾ ਉਹਨਾਂ ਦੀ ਚੱਲਦੀ ਹੁੰਦੀ ਹੈ ਉਸ ਤੋਂ ਬਾਅਦ ਇੱਕ ਟਿਕਟ ਪਿੱਛੇ ਰੋਸਣਾ ਜਾਂ ਮੈਨੂੰ ਨਹੀਂ ਪਤਾ ਕੀ ਕਾਰਨ ਹੈ لیکن ਉਹਨਾਂ ਨੇ ਜੇ ਬੋਲਦੇ ਨੇ ਕਿਹਾ ਸੀਗਾ ਮੈਂ ਜਿਵੇਂ ਸਪੀਚ ਵੀ ਕਿਹਾ ਕਿ ਮੈਂ ਕਾਂਗਰਸ ਪਾਰਟੀ ਚ ਉਹਨਾਂ ਦੀ ਪਤਨ ਪਤਨੀ ਨੇ ਵੀ ਸਾਡੀ ਬੀਬੀ ਹੈ ਬੱਚੀ ਹੈ ਨਾਰੇ ਲਾਏ ਖੈਰਾਜੀ ਦੇ ਲਾਏ ਪਾਰਟੀ ਦੇ ਲਾਏ ਇਹ ਵਿਸ਼ਵਾਸ ਤਾਂ ਆਇਆ ਲੋਕਾਂ ਨੂੰ ਔਰ ਸੈਕੰਡ ਟਾਈਮ ਵੀ ਜਿਵੇਂ ਦੱਸਿਆ ਖੈਰਾਜੀ ਨੇ ਆਪਣੇ ਕਿ ਦੂਜੀ ਵਾਰ ਵੀ ਕਿਹਾ ਮੈਂ ਮਦਦ ਕਰੂੰਗਾ ਕਿ ਜਿਹੜਾ ਬੰਦਾ ਕਹਿ ਕੇ ਪਬਲਿਕ ਦੇ ਵਿੱਚ ਫੇਰ ਉਸ ਤੋਂ ਬਾਅਦ ਬਦਲਦਾ ਤਾਂ ਲੋਕ ਉਹਦੇ ਤੇ ਇਤਵਾਰ ਨਹੀਂ ਕਰਦੇ ਸਾਨੂੰ ਨਹੀਂ ਪਤਾ ਕਿ ਹੁਣ ਟਿਕਟ ਮਿਲ ਗਈ ਦੂਜੇ ਪਾਸੇ ਜਾ ਕੇ ਜਿਹੜੀ ਪਾਰਟੀ 'ਚ ਗਏ ਨੇ ਉਹਨਾਂ ਤਾਂ ਦੇ ਕੰਮ ਕਰਨ ਵਾਲਿਆਂ ਨੂੰ ਕਦੇ ਟਿਕਟਾਂ ਨਹੀਂ ਦਿੱਤੀਆਂ ਇਸ ਕਰਕੇ ਮੰਤ ਭੱਗ ਹੈ ਮੈਂ ਇਸ ਤੋਂ ਵੱਧ ਕੁਝ ਨਹੀਂ ਕਹਿਣਾ ਚਾਹੁੰਦੀ ਆਪਣੇ ਕੈਰੀਅਰ ਤੇ ਆਪ ਸਵਾਲ ਖੜਾ ਕੀਉਣ ਵਾਲੇ ਸਮੇਂ ਦੇ ਵਿੱਚ ਟਿਕਟ ਬਦਲੀ ਜਾਂਦੀ ਹੈ ਜਾਂ ਦਲਬੀਰ ਸਿੰਘ ਗੋਲਡ ਨੇ ਦਿੱਤੀ ਜਾਂਦੀ ਹੈ ਤਾਂ ਇੱਕ ਲੜਾਈ ਤਾਂ ਬਖਰੀ ਤਰੀਕੇ ਦੀ ਵਜੇ ਕੋ ਕਾਂਗਰਸ ਦੇ ਸਾਹਮਣੇ ਜੋ ਮਰਜੀ ਹੋ ਜਾਵੇ ਕਾਂਗਰਸ ਪਾਰਟੀ ਸਾਡੀ ਜਿਹੜੀ ਹੈਗੀ ਆ ਉਹ ਥੰਮ ਮੰਗ ਇੱਕ ਜੁੱਟ ਖੜੀ ਹੈ ਕੌਣ ਆਉਂਦਾ ਕੌਣ ਜਾਂਦਾ ਸਾਡੂ ਸਾਜ਼ਰ ਦੇ ਵਿੱਚ ਕੋਈ ਚੀਜ਼ ਹੈਗੀ ਸਾਰੇ ਹੈ ਲਹਿਰਾ ਗਾਗਾ ਦੇ ਕਈ ਆਗੂਆਂ ਨੇ ਜਿਵੇਂ ਦੂਜੇ ਦੋ ਪ੍ਰੋਗਰਾਮ ਰੱਖੇ ਗਏ ਸੀ ਤੁਸੀਂ ਰੱਖਿਆ ਸੀਗਾ ਉਧਰ ਦੂਜੇ ਪਾਸੇ ਰੱਖਿਆ ਗਿਆ ਸੀ ਤੇ ਵੀਰ ਸਿੰਘ ਗੋਲਡੀ ਪਹੁੰਚੇ ਸੀਗੇ ਕਿਵੇਂ ਦੇਖਦੇ ਹੋ ਕਿ ਉਹ ਵੀ ਅੱਖ ਨਾਲ ਜਾਂ ਇਹਦੇ ਵਿੱਚ ਕੀ ਗੱਲ ਹੈ ਕੋਈ ਗੱਲ ਨਹੀਂ ਸਾਡੇ ਬੱਚਿਆਂ 'ਚ ਕਿਤੇ ਵੀ ਰੱਖ ਲੈਣ ਅੱਜ ਵੀ ਰੱਖਿਆ ਹੋਇਆ ਸੀਗਾ ਲੇਕਿਨ ਉਸ ਥਾਂ ਤੇ ਕਿਉਂਕਿ ਟਾਈਮ ਦਾ ਦੱਸਿਆ ਨਹੀਂ ਸੀ ਗਿਆ ਪਹਿਲਾਂ ਪ੍ਰੋਗਰਾਮ ਦੀ ਅਪਰੂਵਲ ਨਹੀਂ ਸੀ ਹੋਈ ਨਹੀਂ ਜਾਇਆ ਗਿਆ ਤੇ ਤਾਂ ਹੀ ਇਹਨਾਂ ਨੇ ਆਪਣੇ ਵੱਲੋਂ ਗੋਲਡੀ ਨੂੰ ਭੇਜਿਆ ਪ੍ਰਧਾਨ ਹੈ ਬਈ ਜਲੇ ਤਾਂ ਸਾਰਿਆਂ ਦੀ ਨਾਮਜ਼ਦਗੀ ਲੋ ਬਾਤ ਇਹ ਕੋਈ ਗੱਲ ਨਹੀਂ ਬਾਡੀ-ਬੋਟੀ ਗੱਲਾਂ ਹੁੰਦੀਆਂ ਪਰਿਵਾਰ ਤੇਰੇ ਮੇਰੇ ਕਰਕੇ ਵਾਲਾ ਵਕਤ ਨਹੀਂ ਹੈ ਇਸ ਵਕਤ ਤਾਂ ਇਹ ਹੈ ਕਿ ਤੁਸੀਂ ਕਿਹੜਾ ਬੰਦਾ ਚੁਣ ਕੇ ਭੇਜਦੇ ਹੋ ਇੱਕ ਪਾਸੇ ਜੇ ਆਪਾਂ ਦੇਖੀਏ ਪਿੱਤਲ ਦੀਆਂ ਗੋਲੀਆਂ ਪਈਆਂ ਤੇ ਇੱਕ ਪਾਸੇ ਸੋਨਾ ਤੇ ਹੀਰਾ ਪਿਆ ਇਸ ਕਰਕੇ ਸਾਨੂੰ ਅੱਜ ਬਚਾਉਣ ਵਾਸਤੇ ਲੋਕ ਜਾਨ ਵੀ ਤਲੀ ਧਰੀ ਤੇ ਫਿਰਦੇ ਆ ਸਾਰੇ ਵਰਗ ਔਖੇ ਨੇ ਸਾਰੇ ਲੋਕ ਔਖੇ ਨੇ ਅੱਜ ਉਹਨਾਂ ਦੀ ਆਵਾਜ਼ ਜਾ ਕੇ ਉੱਥੇ ਗੂੰਜੇ ਦਿੱਲੀ ਦੇ ਵਿੱਚ ਸਾਨੂੰ ਉਹ ਬੰਦਾ ਚਾਹੀਦਾ ਜਿਹੜਾ ਜਾਨ ਦੀ ਬਾਜ਼ੀ ਲਾ ਕੇ ਲੜੇ ਇਹ ਸਾਹਮਣੇ ਮੈਨੂੰ ਕਹਿਣ ਦੀ ਲੋੜ ਨਹੀਂ ਸਾਰੇ ਪੰਜਾਬ ਨੇ ਦੇਖਿਆ ਸਖਪਾਲ ਖੈਰਾ ਪਾਵਲਿਕ ਮੁੱਦਿਆਂ ਤੇ ਲੋਕ ਦੇ ਮੁੱਦਿਆਂ ਤੇ ਜਾਨ ਦੀ ਬਾਜ਼ੀ ਲਾ ਕੇ ਲੜਿਆ ਤੇ ਇਸ ਕਰਕੇ ਲੋਕ ਆਪੋ ਤੌਰ ਤੇ ਉੱਠ ਕੇ ਤੁਰੇ ਹੋਏ ਆ ਜਿਤਾਉਣ ਵਾਸਤੇ ਸ਼ਾਨਦਾਰ ਜਿੱਤ ਹੋਣੀ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ